ਸਤਿਨਾਮ ਸ੍ਰੀ ਵਾਹਿਗੁਰੂ। ਦੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ। ਤਾ ਕੋ ਬਿਘਨ ਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਭ ਤੋਂ ਪਹਿਲਾਂ P K C channel ਦੇਖ ਰਹੇ ਜਿੰਨੇ ਵੀ ਪ੍ਰਸ਼ੰਸਕ ਨੇ ਇਸ ਚੈਨਲ ਦੇ, ਸਾਰਿਆਂ ਨੂੰ ਅਸੀਂ ਫਿਰ ਤੋਂ ਗੁਰੂ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅਸੀਂ ਜ਼ਿਲ੍ਹਾ ਅੰਮ੍ਰਿਤਸਰ ਦੇ ਨਗਰ ਮੀਰਾਂਕੋਟ, ਜੋ ਅੰਮ੍ਰਿਤਸਰ ਤੋਂ ਗੁਮਟਾਲਾ ਹੁੰਦਿਆਂ ਹੋਇਆਂ ਲੋਹਾਰਕੇ ਨੂੰ ਰੋਡ, ਜਗਦੇਵਾਂ ਨੂੰ ਰੋਡ ਜਾਂਦਾ, ਉਸ ਰੋਡ ਦੇ ਉੱਪਰ ਮੀਰਾਂਕੋਟ ਦੀਆਂ ਸੰਗਤਾਂ ਜਿੰਨੇ ਜਿੰਨੇ ਵੀ ਸਾਡੇ ਲਾਗੇ ਇਸ ਨਗਰ ਦੇ ਜੋ ਆਪੋ ਆਪਣੇ ਡੇਰਿਆਂ ਦੇ ਉੱਤੇ ਆਪਣੀ ਖੇਤੀਬਾੜੀ ਕਰਕੇ, ਕਿਉਂਕਿ ਖੇਤੀਬਾੜੀ ਕਰਕੇ ਗੁਰੂ ਨਾਨਕ ਪਾਤਸ਼ਾਹ ਨੇ ਜਿਹੜੀ ਆ ਹੱਥਾਂ ਦੀ ਕਿਰਤ ਕਰਨ ਦਾ ਉਪਦੇਸ਼ ਦਿੱਤਾ ਹੈ। ਸੋ ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਇਹਨਾਂ ਸਥਾਨਾਂ 'ਤੇ ਲੰਗਰਾਂ ਦੀ ਜਿਹੜੀ ਮਰਜ਼ਾਦਾ ਹੈ, ਧੰਨ ਗੁਰੂ ਨਾਨਕ ਪਾਤਸ਼ਾਹ ਨੇ ਮੰਡੀ ਚੂੜਕਾਣੇ ਵਿੱਚ ਵੀਹ ਰੁਪਏ ਦਾ ਲੰਗਰ ਚਲਾਇਆ, ਉਹ ਲੰਗਰਾਂ ਦੀ ਮਰਜ਼ਾਦਾ ਚੱਲਦੀ ਰਹਿੰਦੀ ਹੈ। ਇਹਨਾਂ ਹੀ ਸਥਾਨਾਂ 'ਤੇ ਸਮੇਂ-ਸਮੇਂ ਦੇ ਨਾਲ ਗੁਰਪੁਰਬਾਂ ਨੂੰ ਮਨਾਇਆ ਜਾਂਦਾ ਹੈ। ਜਿਵੇਂ ਹੁਣੇ ਹੀ ਵਿਸਾਖੀ ਦਾ ਤਿਉਹਾਰ ਲੰਘ ਕੇ ਗਿਆ ਏ, ਜਿਹਦੀ ਬਹੁਤ ਮਹੱਤਤਾ ਹੈ ਸਿੱਖ ਕੌਮ ਦੇ ਵਿੱਚ, ਕਿਉਂਕਿ ਇਸ ਦਿਨ ਤੇਰਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵਾਲੇ ਦਿਨ ਧੰਨ ਗੁਰੂ ਬਾਜਾਂ ਵਾਲੇ ਦਾਤਾਰ ਪਿਤਾ ਨੇ ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਖਾਲਸੇ ਦੀ ਸਾਜਣਾ ਕੀਤੀ। ਸੋ ਇਹਦੇ ਸੰਬੰਧ ਖਾਲਸੇ ਦੀ ਸਾਜਣਾ ਦਿਵਸ ਨੂੰ ਸਮਰਪਿਤ ਇਹ ਸਮਾਗਮ ਜਿਹੜਾ ਹਰ ਸਾਲ ਕਰਾਇਆ ਜਾਂਦਾ ਹੈ, ਬੜੀ ਧੂਮਧਾਮ ਨਾਲ ਤੇ ਸੰਗਤਾਂ ਦੇ ਪੂਰਨ ਸਹਿਯੋਗ ਦੇ ਨਾਲ ਕਰਾਇਆ ਜਾਂਦਾ ਹੈ। ਇਸ ਸੰਬੰਧ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਬੈਠੇ ਨੇ, ਇਹਨਾਂ ਸਥਾਨਾਂ ਤੇ ਆ ਕੇ ਦਿਨ ਰਾਤ ਜੋ ਸੇਵਾ ਦੇ ਕੁੰਭ ਵਿੱਚ ਆਪਣਾ ਜੀਵਨ ਅਰਪਣ ਕਰਦੇ ਨੇ, ਸਾਰੇ ਹੀ ਅੱਜ ਖੜੇ ਨੇ। ਸੋ ਮੈਂ ਇਹਨਾਂ ਸਾਰਿਆਂ ਦੇ ਨਾਲ ਹੀ ਅੱਜ ਸੰਗਤਾਂ ਦੀ ਜਿਹੜੀ ਹੈ ਉਹ ਰੂਬਰੂ ਕਰ ਰਿਹਾ ਸੰਗਤਾਂ ਨੂੰ। ਸੋ ਆ ਬੜੇ ਪਿਆਰ ਸਤਿਕਾਰ ਦੇ ਨਾਲ ਇੱਧਰ ਖੜੇ ਨੇ ਮੇਰੇ ਵੀਰ ਜੀ, ਅੱਗੇ ਬਾਬਾ ਸੁੱਚਾ ਸਿੰਘ ਜੀ ਖੜੇ ਨੇ ਜਿਹੜੇ ਇਹਨਾਂ ਸਥਾਨਾਂ ਤੇ ਤਨੋਂ ਮਨੋਂ ਸੇਵਾ ਕਰਦੇ ਨੇ। ਮੈਂ ਉਹਨਾਂ ਅੱਗੇ ਬੇਨਤੀ ਕਰਦਾ ਕਿ ਸੰਗਤਾਂ ਨਾਲ ਦੋ ਚਾਰ ਲਫ਼ਜ਼ ਸਾਂਝੇ ਕਰੋ ਜੀ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਤੇ ਮਹਾਰਾਜ ਇੱਕ ਗੁਰੂ ਘਰ ਦਾ ਸੇਵਾਦਾਰ ਹਾਂ, ਸੰਗਤ ਦਾ ਵੀ ਸੇਵਾਦਾਰ, ਬਸ ਇੰਨੀ ਗੱਲ ਕਰ ਸਕਦਾ।
ਲਓ ਜੀ, ਇਹ ਸੀ ਧੰਨ ਗੁਰੂ ਨਾਨਕ ਪਾਤਸ਼ਾਹ ਦੇ ਘਰ ਦੀਆਂ ਵਡਿਆਈਆਂ। ਭਾਵੇਂ ਕੋਈ ਜਿੰਨੀ ਵੀ ਸੇਵਾ ਕਰਦੇ, ਪਰ ਗੁਰੂ ਨਾਨਕ ਪਾਤਸ਼ਾਹ ਦੇ ਗੁਰਮੁਖ ਪਿਆਰੇ ਆਪਣੇ ਆਪ ਨੂੰ ਦੁਨੀਆ ਤੋਂ ਨੀਵਾਂ ਹੀ ਸਮਝਦੇ ਨੇ। ਹੁਣ ਸਾਡੇ ਕੋਲ ਬਹੁਤ ਸਤਿਕਾਰਯੋਗ ਭਾਈ ਜਸਪਾਲ ਸਿੰਘ ਜੀ, ਇਹ ਗੁਰੂ ਕੇ ਵਜ਼ੀਰ ਨੇ ਜੀ, ਕਿਉਂਕਿ ਗੁਰੂ ਕੇ ਵਜ਼ੀਰ ਜਿਹੜਾ ਸਤਿਗੁਰ ਪਾਤਸ਼ਾਹ ਦੀ ਬੜੀ ਬਖਸ਼ਿਸ਼ ਹੁੰਦੀ ਆ ਕਿ ਇਹ ਬਾਣੀ ਔਰ ਬਾਣੇ ਨਾਲ ਜੁੜੇ ਰਹਿੰਦੇ ਨੇ, ਹੋਰ ਸੰਗਤਾਂ ਨੂੰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਲੜ ਲਾਉਂਦੇ ਨੇ। ਮੈਂ ਬੇਨਤੀ ਕਰਾਂਗਾ ਭਾਈ ਜਸਪਾਲ ਸਿੰਘ ਜੀ, ਉਹ ਵੀ ਸੰਗਤਾਂ ਨਾਲ ਦੋ ਚਾਰ ਵਿਚਾਰ ਸਾਂਝੇ ਕਰਨਗੇ ਜੀ। ਆਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਪਿੰਡ ਮੀਰਾਕੋਟ ਦੀ ਨਗਰ ਦੀ ਜੋ ਸਾਧ ਸੰਗਤ ਹੈ, ਬੜਾ ਸਹਿਯੋਗ ਦੇ ਕੇ ਇਸ ਡੇਰਾ ਬਾਬਾ ਬੋੜੀ ਸਾਹਿਬ ਵਿਖੇ ਜੋ ਸੇਵਾ ਹਰ ਸਾਲ ਦੀ ਤਰ੍ਹਾਂ ਜੋ ਖਾਲਸਾ ਪੰਥ ਦੀ ਜੋ ਸਥਾਪਨਾ ਦੇ ਦਿਵਸ ਵਿੱਚ ਪਾਤਸ਼ਾਹ ਜੀ ਦੇ ਖੁਸ਼ੀਆਂ ਦੇ ਹਰ ਸਮੇਂ ਵਿੱਚ ਆਪ ਸ਼ਾਮਲ ਹੁੰਦੇ ਹੋ, ਉਸ ਵਿੱਚ ਬਹੁਤ ਬਹੁਤ ਇਹਨਾਂ ਦਾ ਜੋ ਧੰਨਵਾਦ ਹੈ। ਸੋ ਕਰਮਾਂ ਭਾਗਾਂ ਨਾਲ ਸੇਵਾ ਮਿਲਦੀ ਹੈ। ਸੋ ਇਸ ਵਾਰ ਵੀ ਇਹਨਾਂ ਨੇ ਬੜੀ ਧੂਮਧਾਮ ਦੇ ਨਾਲ, ਸ਼ਰਧਾ ਭਾਵਨਾ ਦੇ ਨਾਲ ਬੀਬੀਆਂ ਭੈਣਾਂ ਨੇ, ਮਾਈਆਂ ਨੇ, ਬੱਚਿਆਂ ਨੇ ਰਲ ਮਿਲ ਕੇ ਸੇਵਾ ਕੀਤੀ ਹੈ। ਇਸੇ ਤਰ੍ਹਾਂ ਗੁਰੂ ਮਹਾਰਾਜ ਚੜ੍ਹਦੀ ਕਲਾ ਰੱਖੇ, ਇਸ ਤਰ੍ਹਾਂ ਹੀ ਇਹ ਸਮਾਗਮ ਗੁਰੂ ਮਹਾਰਾਜ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਹੁਣ ਸਾਡੇ ਬਹੁਤ ਸਤਿਕਾਰਯੋਗ ਚੰਗੇ ਵਿਦਵਾਨ ਨੇ, ਜਿਨ੍ਹਾਂ ਨੇ ਬਹੁਤ ਗ੍ਰੰਥ ਵੈਦ ਪੜ੍ਹੇ ਨੇ, ਭਾਈ ਹਰਪ੍ਰੀਤ ਸਿੰਘ ਜੀ ਮੀਰਾਂ ਕੋਟ ਵਾਲੇ, ਉਹਨਾਂ ਨੂੰ ਬੇਨਤੀ ਕਰਾਂਗਾ ਸੰਗਤਾਂ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਅਸਥਾਨ ਸ਼ਹੀਦਾਂ ਦਾ ਏ। ਗੁਰਦੁਆਰੇ ਦਾ ਨਾਮ ਬੋਹੜੀ ਵਾਲਾ ਵੱਜਦਾ ਏ। ਨਗਰ ਬਾਬੇ ਮਤਾਬ ਸਿੰਘ ਦਾ ਮੀਰਾਂਕੋਟ ਹੈ। ਸੰਗਤਾਂ ਦੇ ਸਹਿਯੋਗ ਨਾਲ ਬਹੁਤ ਦੇਰ ਤੋਂ, ਵੱਡ ਵਡੇਰਿਆਂ ਤੋਂ ਇਹ ਅਸਥਾਨ ਦੀ ਸੇਵਾ ਚੱਲ ਰਹੀ ਹੈ। ਪਹਿਲਾਂ ਜਿਸ ਤਰ੍ਹਾਂ ਪਿੱਛੇ ਬਜ਼ੁਰਗ ਦੱਸਦੇ ਨੇ, ਵਿਸਾਖੀ 'ਤੇ ਆਣ ਕੇ ਬਜ਼ੁਰਗ ਲੰਗਰ ਲਾਉਂਦੇ ਸੀ, ਇਸੇ ਤਰ੍ਹਾਂ ਅਸੀਂ ਵੀ ਉਹਨਾਂ ਦੀ ਚਲਾਈ ਹੋਈ ਮਰਜ਼ਾਦਾ ਅਨੁਸਾਰ ਇੱਥੇ ਸੇਵਾ ਕਰਦੇ ਹਾਂ। ਅਖੰਡ ਪਾਠ ਹਰ ਸਾਲ ਕਰਾਈਦਾ ਏ। ਵਾਹਿਗੁਰੂ ਜੀ ਕਾ ਖਾਲਸਾ ਅਤੇ ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸੀ ਭਾਈ ਹਰਪ੍ਰੀਤ ਸਿੰਘ ਜੀ, ਜਿਨ੍ਹਾਂ ਨੇ ਪੁਰਾਤਨ ਮਰਯਾਦਾ ਨੂੰ ਮੁੱਖ ਰੱਖਦਿਆਂ ਕਿ ਸਾਡੇ ਵੱਡ ਵਡੇਰੇ ਵੀ ਲੰਗਰਾਂ ਦੀ ਜਿਹੜੀ ਪਰੰਪਰਾ ਮਰਯਾਦਾ ਉਹ ਚਲਾਉਂਦੇ ਸਨ, ਜ਼ਿਕਰ ਕੀਤਾ ਏ। ਬਹੁਤ ਬਹੁਤ ਧੰਨਵਾਦ ਜੀ ਭਾਈ ਹਰਪ੍ਰੀਤ ਸਿੰਘ ਦਾ। ਹੁਣ ਮੈਂ ਬੇਨਤੀ ਕਰਾਂਗਾ ਇਸ ਨਗਰ ਦੇ ਨੰਬਰਦਾਰ ਸਾਹਿਬ ਜੀ, ਨੰਬਰਦਾਰ ਸਾਹਿਬ ਜੀ ਉਹ ਵੀ ਆਪਣੇ ਵਿਚਾਰ ਰੱਖਣਗੇ। ਲਓ ਜੀ, ਨੰਬਰਦਾਰ ਸਾਹਿਬ ਚੱਲ ਗਏ ਨੇ। ਮੇਰੇ ਬਹੁਤ ਵੀਰ ਸਤਿਕਾਰਯੋਗ, ਇਹਨਾਂ ਅੱਗੇ ਬੇਨਤੀ ਕਰਾਂਗਾ ਤੁਸੀਂ ਗੁਰੂ ਫਤਿਹ ਦੀਆਂ ਸਾਂਝਾਂ ਪਾ ਕੇ ਹਾਜ਼ਰੀ ਲਵਾਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਜਿਹੜਾ ਇਹ ਵਿਸਾਖੀ ਦਾ ਦਿਹਾੜਾ ਜਿਹੜਾ ਮਨਾਇਆ ਜਾਂਦਾ ਹੈ, ਇਸ ਸਮੇਂ 'ਤੇ ਸਾਰੀਆਂ ਸੰਗਤਾਂ ਨੇ ਭਰਪੂਰ ਹਿੱਸਾ ਪਾਇਆ ਹੈ। ਆਪਣੀਆਂ ਕਿਰਤ ਕਮਾਈਆਂ ਵਿੱਚੋਂ ਦਾਨ ਕਰਕੇ ਜਿਹੜਾ ਸੱਚਾ ਪਾਤਸ਼ਾਹ ਜੀ ਇਸ ਲੰਗਰ ਨੂੰ ਪ੍ਰਫੁੱਲਤ ਕੀਤਾ। ਸੱਚਾ ਪਾਤਸ਼ਾਹ ਜੀ, ਗੁਰੂ ਮਹਾਰਾਜ ਇਸ ਜਿਹੜਾ ਦਿਹਾੜੇ ਨੂੰ ਜਿਹੜੇ ਆ ਪ੍ਰਫੁੱਲਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਹੁਤ ਵੀਰ ਸ਼ੇਰਾ ਪਹਿਲਵਾਨ ਜੀ ਕੇ ਉਹ ਆਪਣੇ ਦੁਬਾਰੇ ਤੋਂ ਵਿਚਾਰ ਫਿਰ ਪੇਸ਼ ਕਰਨਗੇ, ਬੜੇ ਪਿਆਰ ਨਾਲ ਕਰਨਾ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਥਾਨ ਬੁੜੀ ਸਾਹਿਬ ਸ਼ਹੀਦਾਂ ਸਿੰਘਾਂ ਦਾ ਆ, ਜੋ ਕਿ ਚੁਰਾਸੀ ਸਮੇਂ ਸ਼ਹੀਦ ਹੋਏ ਆ। ਉਹਨਾਂ ਦੀ ਯਾਦ ਵਿੱਚ ਆਪਾਂ ਇੱਥੇ ਮੇਲਾ ਮਨਾਉਂਦੇ ਹਾਂ ਵਿਸਾਖੀ ਦੇ। ਵਿਸਾਖੀ ਦਾ ਹਰ ਸਾਲ ਇੱਕ ਦੋ ਦਿਨ ਅੱਗੇ ਪਿੱਛੇ ਕਰਕੇ ਇੱਥੇ ਪਾਠ ਧਰੇ ਜਾਂਦੇ ਆ ਅਤੇ ਭਾਰੀ ਲ ਇਕੱਠ ਹੁੰਦਾ ਆ ਅਤੇ ਲੰਗਰ ਪ੍ਰਸ਼ਾਦੇ ਚੱਲਦੇ ਆ। ਅੱਗੋਂ ਪਿੱਛੇ ਵੀ ਇੱਥੇ ਚੌਵੀ ਘੰਟੇ ਲੰਗਰ ਚੱਲਦਾ ਰਹਿੰਦਾ। ਬਾਬਾ ਸੁੱਚਾ ਸਿੰਘ ਜੀ ਹੁਣੀ ਇੱਥੇ ਲੰਗਰ ਚੱਲਦਾ, ਰਾਹੀ ਆਉਂਦੇ ਜਾਂਦੇ ਚਾਹ ਛਕਦੇ ਆ, ਲੰਗਰ ਛਕਦੇ ਆ। ਇਹ ਪਿੰਡ ਬਾਬਾ ਮਹਿਤਾਬ ਸਿੰਘ ਭੰਗੂ ਮੀਰਾਂਕੋਟ, ਜਿਨ੍ਹਾਂ ਮੱਸੇ ਰੰਗੜ ਦਾ ਸਿਰ ਵੱਢਿਆ ਆ, ਉਹਨਾਂ ਦਾ ਵਾ ਨਾਲ ਸੁੱਖਾ ਸਿੰਘ ਕੰਬੋਕੀ ਮਾੜੀ, ਜਿਨ੍ਹਾਂ ਨੇ ਮੱਸੇ ਰੰਗੜ ਦਾ ਸਿਰ ਜਦੋਂ ਦਰਬਾਰ ਸਾਹਿਬ ਦੀ ਬੇਅਦਬੀ ਹੋਈ ਉੱਥੇ ਵੱਢ ਕੇ ਖੜਿਆ ਬੀਕਾਨੇਰ, ਉਸ ਮਹਾਨ ਸ਼ਹੀਦ ਬਾਬੇ ਮਹਿਤਾਬ ਸਿੰਘ ਦਾ ਪਿੰਡ ਆ। ਮਹਾਨ ਸ਼ਹੀਦ ਜਨਰਲ ਸ਼ਬੇਗ ਸਿੰਘ ਦਾ ਪਿੰਡ ਆ ਮੀਰਾਂਕੋਟ, ਜਿੱਥੇ ਕਿ ਗੁਰਦੁਆਰਾ ਸਾਹਿਬ ਸਥਿਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਅਸੀਂ ਸਾਡੇ ਸਤਿਕਾਰਯੋਗ ਭਾਈ ਸ਼ੇਰਾ ਤਿਆਰ ਰੱਖਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰਦੁਆਰਾ ਸੜਕ ਲੋਹਾਰਕਾ ਰੋਡ ਸੜਕ ਦੇ ਉੱਤੇ ਸਥਿਤ ਹੈ। ਇੱਥੇ ਬਹੁਤ ਸਾਲਾਂ ਤੋਂ ਪਹਿਲੋਂ ਇੱਥੇ ਪਾਣੀ ਵਾਲੀ ਖੂਹੀ ਦੀ ਸੇਵਾ ਹੁੰਦੀ ਸੀ ਔਰ ਉਸ ਸਹਿਜੇ ਸਹਿਜੇ ਸਮਾਂ ਇਹੋ ਜਿਹਾ ਆ ਗਿਆ ਕਿ ਉਹ ਜਿਹੜੀ ਖੂਹੀ ਦੀ ਆਉਂਦੀ ਜਾਂਦੀ ਸੰਗਤ ਪਾਣੀ ਪੀਂਦੀ ਸੀ, ਉਹ ਲਾ ਲਓ ਬੰਦ ਹੋ ਗਈ ਖੂਹੀਆਂ, ਪਾਣੀ ਦੀ ਮੁਸ਼ਕਲ ਆਉਣ ਲੱਗ ਗਈ ਸੰਗਤ ਨੂੰ। ਫਿਰ ਇਹ ਤੋਂ ਬਾਅਦ ਮਹਾਰਾਜ ਦੀ ਕਿਰਪਾ ਹੋਈ ਗੁਰੂ ਰਾਮਦਾਸ ਦੀ, ਉਹਨਾਂ ਦੇ ਸਹਿਯੋਗ ਨਾਲ ਫਿਰ ਦੁਬਾਰਾ ਇੱਥੇ ਸੇਵਾ ਸ਼ੁਰੂ ਕੀਤੀ। ਪਿੰਡਾਂ ਦੇ ਲਾਗੇ ਲਾਗੇ ਲੋਹਾਰਕਾ ਰੋਡ।